ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਜਰਸੀ ਵੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹੇ ਨੇ ਡਾਕਟਰ ਆਪਾਂ ਨੇੜੇ।
ਹੂੰ ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਅਬ ਨਿਰਖ ਪਰਖ ਕਰਕੇ ਲੈਵੇ, ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਬਈ।
ਹੂੰ ਓਕੇ ਬਾਈ।
ਹਾਂ ਬਈ।
ਬਾਈ ਜਿਹੜੀ ਬੈਠ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਆ ਵੀਰੇ?
ਅੱਜ ਡਾਕਟਰ ਨੂੰ ਤੜਕੇ ਤੀਜਾ ਡੰਗ ਬਣਦਾ ਹੈਗਾ।
ਓਕੇ।
ਹਾਂ ਬਈ।
ਬੱਚਾ ਕੀ ਦੇਤਾ?
ਬੱਚਾ ਦੇਤਾ ਡਾਕਟਰ, ਪੰਜਾਹ ਜ਼ੀਰੋ ਬਾਹਠ ਦਾ ਸੀਮਨ ਲੱਗਿਆ ਵਾ ਸੀਗਾ, ਬੱਚਾ ਦੇਗੀ।
ਠੀਕ ਆ। ਹੂੰ
ਤੇ ਬਾਕੀ ਡਾਕਟਰ ਬੱਚੀ ਦੀ ਕੁਆਲਿਟੀ ਤੇ ਲੇਵੇ ਲੂਵੇ ਦੀ ਫਿਟਿੰਗ ਇੰਨੀ ਚੰਗੀ ਆ, ਕਿੰਨੀ ਕਹਦੇ ਉਨੀ।
ਹੂੰ ਹੂੰ ਪਲੀ ਵੀ ਬਹੁਤ ਆ ਨਾ।
ਬਾਕੀ ਡਾਕਟਰ ਪਹਿਲਣ ਬੱਚੀ ਜਮਾ ਡਾਕਟਰ ਰੀਜਨਲ ਪੰਜਾਬ ਵਾਲੀ ਜਰਸੀ ਹੈਗੀ, ਫਾਰਮ ਦੀ ਬੱਚੀ ਹੈਗੀ।
ਹੂੰ ਸਹੀ ਆ।
ਤੇ ਫੇਸ ਬਿਊਟੀ ਬੱਚੀ ਦੀ
ਲੈ ਫੇਸ ਦਿਖਾਉਂਦੇ ਨੇੜੇ ਤੋਂ, ਫੇਸ ਦਿਖਾ ਦੇ ਬਈ। ਲੈ ਫੇਸ ਦੀ ਬਿਊਟੀ ਦੇਖ ਕੇ ਨਹੀਂ ਬਈ,
ਦੇ ਡਾਕਟਰ ਫੇਸ ਫੂਸ ਬੱਚੀ ਦਾ
ਕਿਆ ਬਾਤ ਆ ਬਈ, ਬਿਊਟੀਫੁੱਲ ਆ ਕਿ ਨਹੀਂ? ਪੂਰੀ ਜਾਨ ਵਾਲੀ ਆ, ਪਲੀ ਵੀ ਫੁੱਲ ਆ, ਬਰੀਡ ਇੱਕ ਨੰਬਰ ਆ ਬਈ।
ਬਿਊਟੀ ਡਾਕਟਰ। ਬਾਕੀ ਡਾਕਟਰ ਲੇਵੇ ਦੀ ਬੱਚੀ ਦੇ ਇੱਥੋਂ ਕੁਆਲਿਟੀ ਦਿਖਾ ਡਾਕਟਰ ਦੇ, ਜਮਾ ਫੈਕਸ ਆਰਡਰ ਆ ਤੇ ਫਾੜੀ ਵਾਲਾ ਲੇਵਾ ਹੈਗਾ
ਹੂੰ ਲੈ ਬਈ ਸਹੀ ਗੱਲ ਆ ਬਈ। ਲੈ ਆਰਡਰ ਦੀ ਕੁਆਲਿਟੀ ਚੈੱਕ ਕਰ ਲਓ ਬਈ, ਕਮਾਲ ਦਾ ਆਰਡਰ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ ਬਈ?
ਦੇ। ਹਾਂ ਬਈ। ਤੇ ਬਾਕੀ ਡਾਕਟਰ ਬੱਚੀ ਸੀਲ ਠੰਡੀ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ।
ਹੂੰ ਨਾੜਾ ਨੂੜਾ ਕਰਮ ਵਾਲੀ ਦਾ ਫੁੱਲ ਪਈਆਂ ਨੇ। ਠੀਕ ਆ। ਹੂੰ ਲੈ ਬਾਈ ਕਿਆ ਬਾਤ ਆ, ਲੇਵਾ ਲੂਵਾ ਬੜਾ ਚੰਗਾ ਹੈ ਨਾ ਕਰਮ, ਬੜਾ ਚੰਗਾ ਨਾ ਲੇਵਾ ਲੂਵਾ ਦਾ ਕਰਮ।
ਲੈ ਬਾਕੀ ਡਾਕਟਰ ਬੱਚੀ ਸੀਲ ਠੰਡੀ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ।
ਹੂੰ
ਤੇ ਲੇਵਾ ਦਿਖਾਇਆ ਡਾਕਟਰ ਜਮਾ ਫਾੜੀ ਵਾਲਾ।
ਸਹੀ ਆ।
ਤੀਜਾ ਡੰਗ ਆ ਡਾਕਟਰ, ਕਿੱਦੇ ਮੰਨ ਕੇ ਚੱਲ ਬੱਚੀ ਨੂੰ ਦਸ ਪੰਦਰਾਂ ਦਿਨ ਸੂਈ ਨੂੰ ਹੋ ਗਏ, ਲੇਵੇ ਡਾਕਟਰ ਤਿਆਰੀ ਨੇ ਇੰਨੀ ਕੁ ਕਰਨੀ ਆ, ਕਿੰਨੀ ਕਹਦੇ ਉਨੀ।
ਹੂੰ ਹੂੰ ਠੀਕ ਆ।
ਤੇ ਮੰਨ ਕੇ ਫੈਕਸ ਆਰਡਰ ਆ ਡਾਕਟਰ ਜਮਾ। ਤੇ ਇਧਰੋਂ ਮੂਹਰੋਂ ਮਾਰੋਂ ਚੈੱਕ ਕਰਾਇਆ ਡਾਕਟਰ ਦੇ ਲੇਵਾ।
ਹੂੰ ਲੈ ਕਿਆ ਬਾਤ ਆ ਬਈ, ਕੱਲੀ ਕੱਲੀ ਨਾੜ ਨਾ ਐ ਖੜੀ ਆ ਕਿ ਨਹੀਂ ਬਈ?
ਤੇ ਬਾਕੀ ਡਾਕਟਰ ਥਣ ਦੇ ਕਿਵੇਂ ਗਿੱਠ ਗਿੱਠ ਤੇ ਲੱਗਿਆ ਬੱਚੀ ਦੇ।
ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ।
ਤੇ ਡਾਕਟਰ ਜਮਾ ਮੁੱਠੀ ਵਾਲਾ ਥਣ ਦੇ।
ਹੂੰ
ਤੇ ਚਵਾਈ ਡਾਕਟਰ ਇੰਨੀ ਚੰਗੀ ਆ, ਕਿੰਨੀ ਕਹਦੇ ਉਨੀ।
ਠੀਕ ਆ,
ਤੇ ਭਲਾ ਭਲਾ ਡਾਕਟਰ ਮਾੜੀਆਂ ਮੋਟੀਆਂ ਜਦੋਂ ਭਲਾ ਭਲਾ ਲੈ ਗਏ ਡਾਕਟਰ ਬੱਚੀ ਦੇ।
ਸਹੀ ਆ। ਵੱਡੀ ਨਾੜ ਦੀ ਕਿਆ ਬਾਤ ਆ ਬਈ। ਲੈ ਸਫਾਈ ਚੈੱਕ ਕਰੋ ਲੇਵੇ ਦੀ, ਇੱਕ ਨੰਬਰ।
ਲੇਵੇ ਡਾਕਟਰ ਨਾੜਾਂ ਹੁਣੀ ਦੇਖ ਲੈ ਕਿੰਨੀਆਂ ਆਈਆਂ।
ਹੂੰ
ਤੇ ਮੰਨ ਕੇ ਚੱਲ ਕੇ ਬੱਚੀ ਨੇ ਦੁੱਧ ਤੇ ਆ ਗਈ, ਹੋਰ ਹੀ ਕੁਛ ਕਰ ਜਾਣਾ ਡਾਕਟਰ।
ਸਹੀ ਗੱਲ ਆ। ਹੂੰ
ਬਾਕੀ ਡਾਕਟਰ ਤਾਹਾਂ ਤੋਂ ਢਾਂਚਾ ਦੇਖੀ, ਐਚ ਐਫ ਨਾਲੋਂ ਵੀ ਚੌੜੀ ਆ ਬੱਚੀ।
ਹੂੰ ਸਹੀ ਗੱਲ ਆ ਬਈ, ਕਿਆ ਬਾਤ ਆ। ਬਰੀਡ ਫੁੱਲ ਆ, ਲੇਵਾ ਕਮਾਲ ਦਾ, ਪਿੱਛੇ ਤੋਂ ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਪੂਰੀ ਪਲੀ ਵੀ ਜਾਨ ਵਾਲੀ ਆ ਕਿ ਨਹੀਂ ਬਈ?
ਤੇ ਬਾਕੀ ਡਾਕਟਰ ਤਾਹਾਂ ਤੋਂ ਪੱਧਰ ਪੁੱਧਰ ਸਾਈਡਾਂ ਸੂਡਾਂ ਬੱਚੀ ਦੇਖ।
ਹੂੰ ਹੂੰ
ਮੰਨ ਕੇ ਡਾਕਟਰ ਜਰਸੀ ਆਪਾਂ ਹਰੇਕ ਨੂੰ ਕਹਿ ਦਿੰਦੇ ਹੈਗੇ, ਰੀਜਨਲ ਪੰਜਾਬ ਵਾਲੀ ਹੈਗੀ।
ਸਹੀ ਆ। ਹੂੰ ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ ਬਈ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ, ਬਾਕੀ ਜਾਨ ਵਾਲੀ ਆ, ਵੱਡੀ ਗੱਲ ਭਲੀ ਵੀ ਆ।
ਲੱਤਾਂ ਵੀ ਡਾਕਟਰ ਦੇਖ ਲੈ ਚੌੜੀਆਂ ਕਰ ਕਰ ਧਰਦੀ ਉਹ ਬੱਚੀ, ਇੰਨੀ ਚੰਗੀ ਲੇਵੇ ਦੀ ਕੁਆਲਿਟੀ ਆ ਬੱਚੀ ਦੀ।
ਹੂੰ ਸਹੀ ਗੱਲ ਆ। ਤੋਰਾ ਤਾਂ ਇੱਕ ਨੰਬਰ ਆ, ਕਿਆ ਬਾਤ ਆ।
ਦੇ ਡਾਕਟਰ ਫੇਸ ਫੂਸ ਕੁਆਲਿਟੀ ਦੇ ਡਾਕਟਰ।
ਹੂੰ ਕੁਆਲਿਟੀ ਇੱਕ ਨੰਬਰ। ਖੜਨੀ ਖੁੜਨੀ।
ਬਾਕੀ ਡਾਕਟਰ ਇੱਥੋਂ ਖੜਨੀ ਖੁੜਨੀ ਤੇ ਕੱਦ ਕੁੱਦ ਚੈੱਕ ਕਰਾ ਦੇ ਬੱਚੀ ਦਾ।
ਹੂੰ ਕਿੰਨਾ ਕੱਦ ਆ ਬਈ ਆਪਣਾ?
ਛੇ ਫੁੱਟ ਆ ਡਾਕਟਰ ਕੱਦ।
ਬਾਈ ਦਾ ਛੇ ਫੁੱਟ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ।
ਦੇ ਡਾਕਟਰ ਫੇਸ,
ਬਿਊਟੀ ਚੈੱਕ ਕਰ ਕਰਮਾਂ ਦੀ ਕਿ ਨਹੀਂ, ਕਿਆ ਬਾਤ ਆ ਯਾਰ।
ਡਾਇਮੰਡ ਪੀਸ ਆ ਡਾਕਟਰ ਇੱਕ ਤਰ੍ਹਾਂ ਦਾ।
ਖੜਨੀ ਖੁੜਨੀ ਬਾਹਲੀ ਚੰਗੀ ਆ ਬੈਠਦੀ ਹਨਾ। ਲੈ ਫੇਸ ਇੱਕ ਨੰਬਰ।
ਬਾਕੀ ਡਾਕਟਰ ਕਿਹੜੇ ਹਿਸਾਬ ਨਾਲ ਦੱਸਿਆ ਹੈਗਾ ਵੀ ਪਹਿਲਣ ਬੱਚੀ ਨੂੰ ਵੀਹ ਤੋਂ ਪਲੱਸ ਦੁੱਧ ਪਾਉਣਾ ਚਾਹੀਦਾ ਹੈਗਾ।
ਹੂੰ ਹੂੰ ਠੀਕ ਆ। ਹੂੰ
ਕਿਹੜੇ ਹਿਸਾਬ ਨਾਲ ਬੱਚੀ ਦੇ ਰੰਗ ਢੰਗ ਹੈਗੇ ਤੇ ਲੇਵਾ ਦੇਖ ਲੈ ਡਾਕਟਰ ਕਿੰਨਾ ਚੰਗਾ ਹੈਗਾ, ਜਮਾ ਫਿੱਟ ਲੇਵਾ, ਨਾ ਮਟੈੜ ਸਕਦੇ ਡਾਕਟਰ ਇਹਨੂੰ।
ਹੂੰ ਸਹੀ ਆ। ਹੂੰ ਮੁੱਲ ਫੋਨ ਤੇ ਹੋ।
ਮੁੱਲ ਡਾਕਟਰ ਫੋਨ ਤੇ ਤੇ ਮੁੱਲ ਇੰਨਾ ਕੁ ਜਾਇਜ਼ ਹੋਊਗਾ ਕਿੰਨਾ ਕਹਦੇ ਓਨਾ।
ਠੀਕ ਆ ਠੀਕ ਆ, ਬਾਹਲਾ ਮੁੱਲ ਨਹੀਂ ਕਰ।
ਮੰਨ ਕੇ ਚੱਲ ਡਾਕਟਰ ਇਹੋ ਜਿਹੀਆਂ ਬੱਚੀਆਂ ਦੇ ਮੁੱਲ ਬਹੁਤ ਕਰੀ ਜਾਂਦੇ ਲੋਕ, ਉਹ ਜਿਹਾ ਤਾਂ ਮੁੱਲ ਹੀ ਨਹੀਂ ਕਰਨਾ ਜਮਾ ਆਪਾਂ।
ਹੂੰ ਠੀਕ ਆ ਬਾਈ। ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਮਾ ਜਾਇਜ਼ ਮੁੱਲ ਹੋਊ, ਮੁੱਲ ਹੋਊਗਾ ਫੋਨ ਤੇ ਬਈ। ਪਲੀ ਵੀ ਰਾਜੀ ਰੂਜੀ ਫੁੱਲ, ਬਰੀਡ ਫੁੱਲ ਆ ਬਈ, ਕਰਮਾਂ ਦੇ ਚਮਕ ਚਮਕ ਪੂਰੀ ਆ ਬਈ। ਕਿਆ ਬਾਤ।
ਦੇਖ ਡਾਕਟਰ ਲੈ, ਕੁਛ ਨਾ ਭੱਜਣਾ ਨੱਠਣਾ ਡਾਕਟਰ ਜਮੇ ਹੀ ਨਹੀਂਗਾ ਤੇ ਸੀਲ ਠੰਡੀ ਕਰਮ ਵਾਲੀ ਇੰਨੀ ਗੱਲ ਆ।
ਲੈ ਹੂੰ
ਲੈ ਕਿਵੇਂ ਮਰਜੀ ਬੈਠਾ ਰਹੇ ਥੱਲੇ।
ਹੂੰ ਕਿਆ ਬਾਤ, ਸਹੀ ਆ
ਬਾਕੀ ਡਾਕਟਰ ਚੌਂਕ ਤੇ ਇੰਨਾ ਵਜਨ ਨਹੀਂ ਮਿਲਦਾ ਸੀ ਦੀ ਜਰਸੀ ਦਾ।
ਸਹੀ ਆ।
ਆਹ ਤਾਂ ਡਾਕਟਰ ਚੌੜੀ ਚਾੜੀ ਦਿਖਾ ਦੇ ਤੇ ਇੱਥੋਂ ਸਾਈਡਾਂ ਡਾਕਟਰ ਲੰਬਾਈ ਲੰਬੂਈ ਬੱਚੀ ਦੀ ਬਹੁਤ ਨਜਾਇਜ਼ ਚੰਗੀ ਆ ਬੱਚੀ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ।
ਬਾਕੀ ਡਾਕਟਰ ਨਸਲ ਬਰੀਡ ਵਾਲੀ ਬੱਚੀ ਹੈਗੀ, ਇਹੋ ਜਿਹੀ ਬੱਚੀ ਨੇ ਦੁੱਧ ਨਾ ਪਾਇਆ ਡਾਕਟਰ ਫਿਰ ਪਾਊ ਵੀ ਕਿਹੜੀ।
ਚਵਾਈ ਚਵਾਈ ਕਿਵੇਂ ਆ ਕਰਮ ਵਾਲੀ ਦੀ?
ਚਵਾਈ ਦਾ ਡਾਕਟਰ ਇੱਕ ਨੰਬਰ ਆ, ਤੈਨੂੰ ਕਰਕੇ ਦਿਖਾਵਾਂ ਡਾਕਟਰ, ਚਵਾਈ ਦਾ ਦੱਸੂਗੀ ਵੀ ਲੱਗੀ ਵੀ ਆ।
ਠੀਕ ਆ ਬਾਈ।
ਹਾਂ
ਤੇ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿਓ ਯਾਰ, ਕਿਸੇ ਪਾਸਿਓਂ ਹੱਥ ਧਰਾ ਨਹੀਂ ਕਿ ਨਹੀਂ ਬਾਈ?
ਜਿਵੇਂ ਡਾਕਟਰ ਕੋਈ ਡਾਕਟਰ ਹੋਰ ਕੋਲੇ ਹੋਵੇ ਲੱਖ ਸਵਾ ਲੱਖ ਤੋਂ ਬਾਹਰ ਮੰਗਦਾ ਹੈਗਾ, ਉਹ ਜਿਹਾ ਡਾਕਟਰ ਕੋਈ ਮੁੱਲ ਨਹੀਂ ਕਰਨਾ ਡਾਕਟਰ।
ਹੂੰ ਹੂੰ ਠੀਕ ਹੈ, ਜਾਇਜ਼ ਹੀ ਹੋ।
ਮੁੱਲ ਡਾਕਟਰ ਜਮਾ ਜਾਇਜ਼ ਆ।
ਬਾਈ ਕਹਿੰਦੇ ਖਿੱਚ ਕੇ ਮੁੱਲ, ਜਾਇਜ਼ ਮੁੱਲ ਹੋਊਗਾ ਬਾਈ, ਬਾਕੀ ਕੋਈ ਨਹੀਂ ਬਾਈ ਧਾਰਾਂ ਮਾਰ ਦਿੰਦਾ ਐਂ ਬਹਿ ਜਾ।
ਲੈ ਡਾਕਟਰ ਲੈ ਐਂ ਵੇ ਡਾਕਟਰ, ਪਹਿਲਾਂ ਬੱਚੀ ਬਾਉਂਦੀ ਨਹੀਂ ਸੀ
ਹੂੰ ਦਵਾਈ ਬੜੀ ਚੰਗੀ ਹੈ ਨਾ।
ਚਵਾਈ ਦੇ ਲਾ ਡਾਕਟਰ, ਖੜਕਾ ਸੁਣਦਾ, ਚਵਾਈ ਤਾਂ ਇੰਨੀ ਚੰਗੀ ਆ ਬੱਚੀ ਲੈ।
ਹੂੰ ਲੈ ਕਿਆ ਬਾਤ ਆ। ਚੋਣ ਦੇਖੋ ਕਰਮ ਆਈ ਦਾ, ਇੱਕ ਨੰਬਰ ਚੋਣ ਆ ਬਈ।
ਬਾਕੀ ਡਾਕਟਰ ਮੰਗ ਲੈ ਸੁਣਾ ਚੈੱਕ ਕਰਾ ਲੈ ਚਵਾਈ,
ਹੂੰ ਕਿਆ ਬਾਤ।
ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖ ਲੈ ਡਾਕਟਰ, ਬਾਲਟੀ ਦੱਸਦੀ ਹੈਗੀ।
ਹੂੰ ਸਹੀ ਗੱਲ ਆ। ਬਾਕੀ ਬਰੀਡ ਬਹੁਤ ਹੈ ਯਾਰ ਬੈਠ ਤੇ ਕਿ ਨਹੀਂ, ਜਰਸੀ ਦੀ ਤਾਂ ਵੈਸੇ ਹੀ ਮੰਗ ਫੁੱਲ ਆ ਯਾਰ।
ਲੈ ਡਾਕਟਰ ਲੈ।
ਹੂੰ ਲੈ ਬਾਈ ਕਿਆ ਬਾਤ ਆ। ਤੇ ਬਾਕੀ ਥਣ ਨੇੜ ਤੋਂ ਚੈੱਕ ਕਰਵਾਉਂਦੇ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ ਲੱਗੀਆਂ, ਨਾੜਾਂ ਫਿਰ ਤੋਂ ਚੈੱਕ ਕਰਵਾਉਂਦੇ। ਕਿਆ ਬਾਤ।
ਤੇ ਬਾਕੀ ਡਾਕਟਰ ਬੱਚੀ ਪਾਸੇ ਮੈਂ ਆਈ, ਲੇਵੇ ਦੀ ਕੁਆਲਿਟੀ ਦੇ ਚੀਜ਼ ਆ ਡਾਕਟਰ ਇੱਕ ਤਰ੍ਹਾਂ ਦੀ ਲੇਵਾ ਬੱਚੀ ਦਾ।
ਹੂੰ ਲੈ ਕਿਆ ਹੂੰ ਸਹੀ ਗੱਲ ਆ।
ਤੇ
ਇਧਰੋਂ ਵੀ ਲੇਵਾ ਚੈੱਕ ਕਰਵਾਉਂਦੇ, ਕਮਾਲ ਆ।
ਮੁੱਲ ਬਾਈ ਕਹਿੰਦਾ ਜਮਾ
ਬਾਕੀ ਡਾਕਟਰ ਇਧਰੋਂ ਉਧਰੋਂ ਬੱਚੀ ਸਾਈਡਾਂ ਸੁੱਡਾਂ ਦਿਖਾ ਦੇ ਕਿੰਨੀ ਚੰਗੀ ਹੈਗੀ।
ਮੁੱਲ ਹੋਊਗਾ ਫੋਨ ਤੇ ਬਾਈ, ਖਿੱਚ ਕੇ ਬਾਈ ਕਹਿੰਦਾ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ। ਤੇ ਕਿਸੇ ਵੀ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।